ਹੋਲੀ ਸਿਟੀ ਦਾ ਦਰਜਾ ਕਿਉਂ ਨਹੀਂ ਦਿੱਤਾ ਗਿਆ ਜੇ ਤੁਸੀਂ ਸੰਸਾਰ ਭਰ ਦੇ ਵਿੱਚ ਦੇਖੋ ਤੇ ਆਪਣੇ ਆਪਣੀ ਸਰਕਾਰਾਂ ਨੇ ਸੰਸਾਰ ਦੇ ਵਿੱਚ ਪਾਏ ਵਰਟੀਕਲ ਹੋਵੇ ਪਾਏ ਜੱਡਾ ਹੋਵੇ ਪਾਏ ਜੈਰੂ ਸਲੈਮ ਹੋਵੇ ਉੱਥੇ ਹੋਲੀ ਸਿਟੀ ਦਾ ਉਹਨਾਂ ਨੂੰ ਸਟੇਟਸ ਦਿੱਤਾ ਹੈ ਜੇ ਆਪਾਂ ਦੂਰ ਨਾ ਜਾઈએ ਆਪਾਂ ਇੰਡੀਆ ਨੂੰ ਹੀ ਦੇਖ ਲਈਏ ਤਾਂ ਅਯੋਧਿਆ ਜੀ ਨੂੰ ਵਾਰਾਨਸੀ ਚ ਬ੍ਰਿੰਦਾਵਨ ਮਥਰਾ ਜਿੰਨੇ ਵੀ ਆਪਣੇ ਪਵਿੱਤਰ ਸਥਾਨ ਨੇ ਉਹਦੇ ਚ ਸ਼ਰਾਬ ਮੀਟ ਇਹ ਤੰਬਾਕੂ ਸਬ ਬੈਨ ਹੈ ਤੇ ਫਿਰ ਐਸਾ ਕੀ ਗੱਲ ਹੋਈ ਹੈ ਕਿ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਆਪਣੇ ਹੱਥੀ ਬਣਾਈ ਹੋਈ ਨਗਰੀ ਦੇ ਵਿੱਚ ਅਸੀਂ ਅੱਜ ਤੱਕ ਹੋਲੀ ਸਟੇਟਸ ਨਹੀਂ ਦੇ ਪਾਏ ਹਾਂ ਔਰ ਇੱਥੇ ਸ਼ਰਾਬ ਇੱਥੇ ਵੀ ਇੱਥੇ ਤੰਬਾਕੂ ਔਰ ਹਿੰਦੁਸਤਾਨ ਦੀ ਰੇਟਿੰਗ ਦੇ ਵਿੱਚ ਅੰਮ੍ਰਿਤਸਰ ਇਜ਼ ਵਨ ਆਫ ਦਾ ਡੱਕਟੀਐਸਟ ਫਿਲਟਿਸਟ ਟਾਊਨ ਇਹ ਮੈਂ ਆਪ ਵੀ ਕਹਿ ਰਿਹਾ ਇਹ ਆਰਟੀਆਈ ਦੇ ਵਿੱਚ ਦਿੱਤੀ ਹੋਈ ਗਵਰਨਮੈਂਟ ਆਫ ਇੰਡੀਆ ਦੀ ਰੇਟਿੰਗਸ ਦੇ ਵਿੱਚ ਕਹਿ ਰਹੇ ਹਾਂ ਹੁਣ ਮੇਰੇ ਮਨ ਚ ਇੱਕੋ ਇੱਕ ਚਾਹ ਹੈ ਕਿ 2027 ਦੇ ਵਿੱਚ ਗੁਰੂ ਸਾਹਿਬ ਦੀ ਇਸ ਨਗਰੀ ਨੂੰ 500 ਸਾਲ ਹੋਣ ਵਾਲੇ ਨੇ ਤੇ ਕੀ ਕਟੋਕਾਟ ਉਦੋਂ ਤੱਕ ਆਪਾਂ ਇਸ ਨੂੰ ਪਵਿੱਤਰ ਨਗਰੀ ਦਾ ਦਰਜਾ ਦਲਵਾ ਸਕਦੇ ਹਾਂ ਕਿ ਨਹੀਂ ਇਹਦੇ ਲਈ ਕੁਝ ਪ੍ਰਯਾਸ ਕੀਤੇ ਨੇ 2022 ਦੇ ਵਿੱਚ ਅਸੀਂ ਇੱਕ ਪਟੀਸ਼ਨ ਲਗਾਈ ਮਾਈਨੋਰਟੀ ਕਮਿਸ਼ਨ ਨੂੰ ਕਿ ਇਹਦੇ 'ਚ ਦਰਜਾ ਦਿੱਤਾ ਜਾਏ ਉਹਨਾਂ ਨੇ ਭਗਵੰਤ ਮਾਨ ਸਰਕਾਰ ਨੂੰ ਨੋਟਿਸ ਦਿੱਤਾ ਪਰ ਭਗਵੰਤ ਮਾਨ ਸਰਕਾਰ ਨੇ ਕੋਈ ਉਦਾਰ ਰਿਸਪਾਂਸ ਨਹੀਂ ਦਿੱਤਾ ਉਸ ਤੋਂ ਬਾਅਦ 2023 April ਦੇ ਵਿੱਚ ਮੈਂ ਰਿਕਟ ਪਟੀਸ਼ਨ PIL ਪੰਜਾਬ ਐਂਡ ਹਰਿਆਣਾ ਹਾਈ ਕੋਰਟਸ ਲਗਾਈ ਕਿ ਜੀ ਆ ਕੰਮ ਹੋਣੀ ਚਾਹੀਦੀ ਇਹਦੇ ਕੀ ਕੀ ਕੰਮ ਹੋਣੇ ਚਾਹੀਦੇ ਨੇ ਕਿ ਬਈ ਸਾਹਿਬ ਸ੍ਰੀ ਅਮਰitsar ਔਰ ਬਾਕੀ ਹਿਸਟੋਰੀਕਲ ਗੁਰਦੁਆਰਿਆਂ ਦੇ ਆਸੇ-ਪਾਸੇ 1 ਮੀਲ 2 ਮੀਲ ਦੇ ਆਸੇ-ਪਾਸੇ ਨਾ ਸ਼ਰਾਬ ਹੋਵੇ ਨਾ ਤੰਬਾਕੂ ਹੋਵੇ ਨਾ ਗੰਦਗੀ ਹੋਵੇ ਨਾ ਕੋਈ ਮੀਟ ਔਰ ਹੋਰ ਕਿਸੇ ਤਰੀਕੇ ਦੀ ਆਬਜੈਕਸ਼ਨੇਬਲ ਚੀਜ਼ ਹੋਵੇ। ਇਹ ਵੀ ਬੇਨਤੀ ਕੀਤੀ ਕਿ ਸਾਰੇ ਗੁਰਪੁਰਬ ਜਿੱਦਾਂ 2 ਅਕਤੂਬਰ ਨੂੰ ਤੁਸੀਂ ਜਾਣਦੇ ਹੋਵੋਗੇ ਟਰਾਈਡੇ ਹੁੰਦਾ ਹੈ ਕਿ ਸਾਰੇ ਗੁਰਪੁਰਬ ਦੇ ਉੱਤੇ ਟਰਾਈਡੇ ਅਨਾਉਂਸ ਕੀਤਾ ਜਾਏ। ਇਹ ਵੀ ਬੇਨਤੀ ਕੀਤੀ ਕਿ ਬਈ ਠੇਕੇ ਜਿਹੜੇ ਨੇ ਇਹ ਤੁਸੀਂ ਆਲਟਰਨੇਟ ਡੇਸ ਤੇ ਖੋਲੋ ਇੱਕ ਦਿਨ ਦਾ ਨਾਗਾ ਪਾ ਕੇ ਖੋਲੋ ਕਿਉਂਕਿ ਇਹ ਪੰਜਾਬ ਗੁਰੂਆਂ ਦੀ ਇੱਕ ਸਟੇਟ ਹੈ ਇੱਥੇ ਸਿੱਖੀ ਦਾ ਬੋਲ ਵਾਲਾ ਹੈ ਔਰ ਫੰਡਮੈਂਟਲ ਰਾਈਟ ਹੈ ਸਿੱਖਾਂ ਦੇ ਕਿ ਉਹ ਆਪਣੇ ਰਿਲੀਜੀਅਨ ਨੂੰ ਚੰਗੀ ਤਰ੍ਹਾਂ ਪ੍ਰੈਕਟਿਸ ਕਰ ਲੈਣ ਔਰ ਇਹਦੇ ਵਿੱਚ ਜਿਹੜੀ ਆ ਚੀਜ਼ਾਂ ਇੱਕ ਬਦਲ ਆਂਦਿਆਂ ਨੇ ਲੇਕਿਨ ਇਹ ਸਿਰਫ ਇੱਕ ਰਿਲੀਜੀਅਨ ਦਾ ਇਸ਼ੂ ਨਹੀਂ ਹੈ ਇਹ ਇੱਕ ਕਨਸਟੀਟਿਊਸ਼ਨ ਦਾ ਇਸ਼ੂ ਵੀ ਹੈ ਜੇ ਤੁਸੀਂ ਆਰਟੀਕਲ 47 ਪੜ੍ਹਦੇ ਹੋ ਤੇ ਉਹਦੇ ਵਿੱਚ ਲਿਖਿਆ ਹੈ ਕਿ ਹਰ ਸਰਕਾਰ ਦੀ ਇਹ ਡਿਊਟੀ ਹੈ ਆਰਟੀਕਲ 47 ਕਹਿੰਦਾ ਹੈ ਕਿ ਹਰ ਸਰਕਾਰ ਦੀ ਇਹ ਡਿਊਟੀ ਹੈ ਕਿ ਸ਼ਰਾਬ ਹੋਵੇ ਤੰਬਾਕੂ ਹੋਵੇ ਕੋਈ ਇਨਟੌਕਸਿਕੈਂਟ ਹੋਵੇ ਉਹਦੀ ਆਪਾਂ ਪ੍ਰੋਪਰਸ਼ਨ ਕਰਨੀ ਹੈ ਉਹਦੀ ਆਪਾਂ ਪਾਬੰਦੀ ਕਰਨੀ ਹੈ ਇਹ ਸਾਰੇ ਤੱਥ ਅਸੀਂ ਹਾਈ ਕੋਰਟ ਦੇ ਸਾਹਮਣੇ ਰੱਖੇ ਭਗਵੰਤ ਮਾਨ ਸਰਕਾਰ ਨੇ ਹਾਈ ਕੋਰਟ ਦੇ ਅੱਗੇ ਇਹ ਕਹਾ ਕਿ ਜੀ ਜੇ ਸਾਨੂੰ ਇਹ ਰਿਪਰੈਜੈਂਟੇਸ਼ਨ ਦਿੰਦੇ ਨੇ ਸਿੱਧੀ ਤੇ ਅਸੀਂ ਇਹਦੇ ਤੇ ਚੰਗੀ ਤਰ੍ਹਾਂ ਗੌਰ ਕਰਾਂਗੇ ਉਹ ਅਸੀਂ ਉਸ ਕਰਕੇ 1 ਸਾਲ ਹੋ ਗਿਆ ਰਿਪਰੈਜੈਂਟੇਸ਼ਨ ਵੀ ਦੇਤੀ ਫੇਰ ਵੀ ਭਗਵੰਤ ਮਾਨ ਜੀ ਸਰਕਾਰ ਨੇ ਕੁਝ ਵੀ ਉਹਦੇ ਤੇ ਇੱਕ ਮਤਲਬ ਇੱਕ ਵਰਡ ਦਾ ਵੀ ਆਰਡਰ ਨਹੀਂ ਪਾਸ ਕੀਤਾ ਇਸ ਕਰਕੇ ਮੈਂ ਕੰਟੈਂਪਟ ਫਾਈਲ ਕੀਤੀ 15 ਦਿਨ ਪਹਿਲਾਂ ਭਗਵੰਤ ਮਾਨ ਸਰਕਾਰ ਦੇ ਖਿਲਾਫ ਉਹ ਹੁਣ ਹਾਈ ਕੋਰਟ ਚ ਲੱਗੀ ਹੋਈ ਹੈ 10 ਤਰੀਕ ਨੂੰ ਉਹਦੀ ਸੁਣਵਾਈ ਹੈ ਹੋਂ ਜਿਹੜਾ ਗੁਰੂ ਰਾਮਦਾਸ ਜੀ ਦੇ ਅੱਗੇ ਇੱਕੋ ਇੱਕ ਬੰਦਾ ਅੜ ਕੇ ਖੜਾ ਹੈ ਔਰ ਉਹਦਾ ਨਾਮ ਹੈ ਸਰਦਾਰ ਭਗਵੰਤ ਸਿੰਘ ਰਾਦਰ ਭਗਵੰਤ ਸਿੰਘ ਮਾਨ ਰਾਦਰ ਭਗਵੰਤ ਮਾਨ ਕਿਉਂਕਿ ਸਰਦਾਰ ਜਸ ਸਿੰਘ ਤੋਂ ਲਗਵਾਉਂਦੇ ਨਹੀਂ ਭਗਵੰਤ ਮਾਨ ਮੁੱਖ ਮੰਤਰੀ ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਅਹੰਕਾਰ ਜੇ ਸਭ ਤੋਂ ਜ਼ਿਆਦਾ ਐਰੋਗੈਂਸ ਜੇ ਸਭ ਤੋਂ ਜ਼ਿਆਦਾ ਕਮਾਂਡ ਹੈ ਉਹ ਰਾਵਣ ਦਾ ਹੋਇਆ ਪਰ ਮੈਂ ਦੇਖ ਰਿਹਾ ਕਿ ਰਾਵਣ ਤੋਂ ਵੀ ਜ਼ਿਆਦਾ ਕਮਾਂਡ ਭਗਵੰਤ ਮਾਨ ਜੀ ਨੂੰ ਆਪਣੇ 92 ਐਮਐਂਡਿਆਂ ਦਾ ਉਹ ਕਹ ਰਿਹਾ ਕਿ ਜੇ ਉਹ ਤੁਸੀਂ ਮਰਜ਼ੀ ਕਰ ਲੋ ਮੈਂ ਅੰਮ੍ਰਿਤਸਰ ਨੂੰ ਪੂਲੀ ਸਟੇਟਸ ਸਿਟੀ ਦਾ ਸਟੇਟਸ ਨਹੀਂ ਦਵਾਵਾਂਗਾ ਇਹ ਹੁਣ ਜ਼ਿੱਦ ਹੈ ਤੇ ਅਸੀਂ ਵੀ ਕਿਉਂਕਿ ਲੱਖਾਂ ਕਰੋੜਾਂ ਦੀ ਸ਼ਰਧਾ ਹੈ ਕਿ ਇਸ ਨਗਰੀ ਨੂੰ 2027 ਤੱਕ ਪੂਲੀ ਸਿਟੀ ਦਾ ਦਰਜਾ ਦਵਾਣਾ ਹੀ ਹੈ ਅਸੀਂ ਵੀ ਹੁਣ ਜ਼ਿੱਦ ਫੜ ਲਈ ਹੈ ਕਿ ਭਈ ਇਹ ਹੁਣ ਗੁਰੂ ਰਾਮਦਾਸ ਜੀ ਵਰਸੇਤ ਭਗਵੰਤ ਮਾਨ ਹੋ ਗਿਆ ਅਸੀਂ ਗੁਰੂ ਰਾਮਦਾਸ ਜੀ ਦੇ ਸਪਾਈ ਹਾਂ ਉਹਨਾਂ ਲਈ ਲੜਾਈ ਲੜ ਰਹੇ ਆ ਭਗਵੰਤ ਮਾਨ ਜੀ ਆਪਣਾ ਪੂਰਾ ਸਾਡਾ ਵਿਰੋਧ ਕਰ ਰਹੇ ਨੇ ਮੈਂ ਅਕੀਲੀ ਗੱਲ ਇਹ ਕਹਿਣਾ ਚਾਹਾਂਗਾ ਕਿ ਭਗਵੰਤ ਮਾਨ ਜੀ ਇੱਕ ਆਪਣੇ ਇੰਡੀਵਿਜੂਅਲ ਨੇ ਜਿਉਹ ਉਹਨਾਂ ਨੂੰ ਸ਼ਰਾਬ ਪੀਣ ਦਾ ਸ਼ੌਂਕ ਹੈ ਸਾਨੂੰ ਕੋਈ ਆਬਜੈਕਸ਼ਨ ਨਹੀਂ ਉਹਨਾਂ ਨੂੰ ਸਿੱਖੀ 'ਚ ਵਿਸ਼ਵਾਸ ਨਹੀਂ ਸਾਨੂੰ ਕੋਈ ਆਬਜੈਕਸ਼ਨ ਨਹੀਂ ਲੇਕਿਨ ਭਗਵੰਤ ਮਾਨ ਮੁੱਖ ਮੰਤਰੀ ਜੋ ਹੈ ਉਹ ਜ਼ਰੂਰ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਚੱਲੇ ਜਿਵੇਂ ਅੰbedkar ਸਾਹਿਬ ਦੀ ਫੋਟੋ ਉਹਨੇ ਆਪਣੇ ਪਿੱਛੇ ਆਫ ਦਫ਼ਤਰ 'ਤੇ ਲਗਾਈ ਹੈ ਉਸ ਅੰਬੇਦਕਰ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨੂੰ ਇੰਪਲੀਮੈਂਟ ਕਰੇ ਇਹ ਸਾਡੀ ਉਹਨਾਂ ਦੀ ਅਪੀਲ ਹੈ ਔਰ ਇਸ ਕਰਕੇ ਅੱਜ ਅਸੀਂ ਇੱਥੇ ਆਏ ਆ ਕਿਉਂਕਿ ਇਸ ਨਗਰੀ ਦੇ ਜਿਹੜੇ ਕਰਤਾ ਤਰਤਾ ਨੇ ਫਾਊਂਡਰ ਨੇ ਉਹ ਗੁਰੂ ਰਾਮਦਾਸ ਜੀ ਮਹਾਰਾਜ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਉਹਨਾਂ ਤੋਂ ਅਰਦਾਸ ਲੈ ਕੇ ਅਸੀਂ 2 ਸਾਲ ਤੱਕ ਐਜੀਟੇਸ਼ਨ ਕਰਾਂਗੇ ਜਦ ਤੱਕ 2027 ਦੇ ਵਿੱਚ ਇਸ ਨਗਰੀ ਨੂੰ ਹੋਲੀ ਸਟੇਟਮ ਨਹੀਂ ਮਿਲਦਾ ਅੱਜ ਸਰ ਤੁਸੀਂ ਗੱਲ ਭਗਵੰਤ ਮਾਨਾ ਦੀ ਕਰ ਰਹੇ ਹੋ ਪਰ ਕੰਮ ਇੱਥੇ ਆ ਕੇ ਕਰ ਉਸ ਭਗਵੰਤ ਮਾਨ ਨੇ ਅੱਗੇ ਜਾ ਕੇ ਕੋਈ ਧਰਨਾ ਮਾਰਿਆ ਉੱਥੇ ਰਸਤੇ ਜਾਂ ਦਫ਼ਤਰ ਦੇ ਵਿੱਚ ਦਰਵਾਜ਼ੇ ਸਭ ਤੇ ਕਿਉਂ ਇਹ ਮਖੌਲ ਸਰ ਬਾਬਾ ਯੂਟਰ ਰਸਤੇ ਇਹ ਗੱਲ ਕਰਤੀ ਜਾਂਦੇ ਦੱਸੋ ਜੀ ਕੌਜ਼ ਕਿਹਦਾ ਤੁਸੀਂ ਮੈਨੂੰ ਪੁਸਵਾਲ ਪੁੱਛ ਰਹੇ ਹੋ ਮੈਂ ਆਪ ਜੀ ਨੂੰ ਸਵਾਲ ਪੁੱਛਦਾ ਹਾਂ ਕਿ ਕਿਹਦੇ ਕੌਜ਼ ਲਈ ਅਸੀਂ ਕੰਮ ਸ਼ੁਰੂ ਕੀਤਾ ਇਹਨਾਂ ਦੇ ਕੌਜ਼ ਲਈ ਤੇ ਇਹਨਾਂ ਦੇ ਕੌਜ਼ ਲਈ ਇੱਥੋਂ ਹੀ ਮੱਥਾ ਟੇਕ ਕੇ ਇਹਨਾਂ ਦੀ ਜ਼ਾਤ ਲੈ ਕੇ ਜਾਣਾ ਹੈ ਔਰ ਇਸ ਤੋਂ ਬਾਅਦ ਹਾਈ ਕੋਰਟ ਕਿੱਥੇ ਹੈ ਚੰਡੀਗੜ੍ਹ ਹੈ ਕਿ ਅੰਮ੍ਰਿਤਸਰ ਹੈ ਵਾਵਾ ਖੰਨਾ ਜੀ ਕਹਿ ਰਹੇ ਨੇ ਖਟਰੇ ਹੈ ਵਾਵਾ ਤਾਂ ਉਹ ਖਟਰੇ ਨੇ ਜਿਹੜੇ ਮੁੱਖ ਮੰਤਰੀ ਬਣ ਕੇ 92 95 ਐਮਐਲਏ ਲੈ ਕੇ ਇਸ ਅਹੰਕਾਰ ਚ ਬੈਠੇ ਆ ਕਿ ਅਸੀਂ ਲੋਕਾਂ ਨੂੰ ਸ਼ਰਾਬ ਪਲਾ ਪਲਾ ਤੰਬਾਕੂ ਪਲਾ ਪਲਾ ਔਰ ਬਰਬਾਦੀ ਕਰਾਂਗੇ ਲੇਕਿਨ ਅਸੀਂ ਸਰਦਾਰ ਨੂੰ ਇੰਪਲੀਮੈਂਟ ਨਹੀਂ ਕਰਾਂਗੇ ਪਰ ਸਫਾਈ ਵੀ ਜੋ ਹਾਲਾਤ ਨੇ ਕੂੜੇ ਦੇ ਹਾਲਾਤ ਨੇ ਉਹ ਤੇ ਸ਼ਰਾਬ ਜਿਆਦਾ ਭੇੜੇ ਹੋ ਚੁੱਕੇ ਨੇ ਕਿ ਲੋਕਾਂ ਦਾ ਜਿੰਨਾ ਦੁਸ਼ਵਾਰ ਹੋ ਜੁਗਾ ਹਾਂ ਤੇ ਮੈਂ ਤਾਂ ਕਹਿ ਰਿਹਾ ਜੀ ਕਿ ਹੋਲੀ ਸਿਟੀ ਦਾ ਕੀ ਮਤਲਬ ਹੁੰਦਾ ਹੈ ਹੋਲੀ ਸਿਟੀ ਦਾ ਤਿੰਨ ਚਾਰ ਮਤਲਬ ਹੁੰਦਾ ਹੈ ਹੋਲੀ ਸਿਟੀ ਦਾ ਮਤਲਬ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਰਿਲੀਜੀਅਸ ਸੈਟਲਮੈਂਟ ਨੂੰ ਰਿਸਪੈਕਟ ਕੀਤਾ ਜਾਏ ਸ਼ਰਾਬ ਜਿੱਦਾਂ ਕਿ ਵਾਰਾਨਸੀ ਜਿੱਦਾਂ ਕਿ ਯੋਧਿਆ ਵਿੱਚ ਬੈਨ ਕੀਤੀ ਜਾਏ ਨਸ਼ੇ ਬੈਨ ਕੀਤੇ ਜਾਣ ਨੀਟ ਮੱਛੀ ਬੈਨ ਕੀਤੀ ਜਾਏ ਜੋ ਔਰ ਸਫਾਈ ਸੈਨੀਟੇਸ਼ਨ ਪਬਲਿਕ ਹੈਲਥ ਦਾ ਧਿਆਨ ਰੱਖਿਆ ਜਾਏ ਮੈਂ ਹੁਣੇ ਤੁਹਾਨੂੰ ਦੱਸਿਆ ਕਿ ਆਰਟੀਆਈ ਦੇ ਵਿੱਚ ਮੈਂ ਪਤਾ ਕੀਤਾ ਹੈ ਕਿ ਅੰਮ੍ਰਿਤਸਰ ਹਿੰਦੁਸਤਾਨ ਦਾ ਡਰਟੀਐਸਟ ਸਿਟੀ ਹੈ ਵਨ ਆਫ ਦਾ ਡਰਟੀਐਸਟ ਸਿਟیز ਹੈ ਤੇ ਇਹ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਇੰਨਾ ਪੈਸਾ ਇਕੱਠਾ ਹੋ ਰਿਹਾ ਹੈ ਉਹ ਕਿੱਥੇ ਖਰਚ ਹੋ ਰਿਹਾ ਭਗਵੰਤ ਮਾਨ ਜੀ ਸਾਡੇ ਗੁਰੂ ਨਗਰੀ ਨੂੰ ਸਾਫ ਸੁਥਰਾ ਕਿਉਂ ਨਹੀਂ ਰੱਖ پا ਰਹੇ ਹੋ ਇਹ ਸਾਡਾ ਉਹ ਸਵਾਲ ਨੇ ਜੀ ਤੁਹਾਡੇ ਵੀ ਤੁਹਾਡੇ ਵੀ ਕੀਤੀ ਗਈ ਸੀ ਉਹਨੇ ਉਹਨੇ ਕੀਤਾ ਨਹੀਂ ਕਿਹਾ ਸੀ ਕਿ ਜੇ ਅੰਮ੍ਰਿਤ ਅਰੋਜਵੇ ਤੇ ਬਹੁਤ ਵਧੀਆ ਹੈ ਜੀ ਦਲਜੀਤ ਦੁਸਾਨ ਸਿੰਘਰ ਹੈ ਉਸਨੇ ਵੀ ਇਹ ਗੱਲ ਕਹੀ ਨਹੀਂ ਦੇਖੋ ਜੀ ਦੁਸਾਨ ਜਹੋਂ ਬਾਕੀ ਹੋਣ ਟਾਈਮ ਇਹ ਕਹਿ ਰਹੇ ਆ ਕਿ ਇਸ ਨੂੰ ਇੱਕ ਰਿਲੀਜੀਅਸ ਮੁੱਦਾ ਨਹੀਂ ਬਣਾਉਣਾ ਚਾਹੀਦਾ ਇਹ ਇੱਕ ਕਾਮਨ ਇਸ਼ੂ ਹੈ ਸਰਵਧਾਨਿਕ ਇਸ਼ੂ ਹੈ ਆਰਟੀਕਲ 39 ਦਾ ਇਸ਼ੂ ਹੈ ਆਰਟੀਕਲ 25 ਦਾ ਇਸ਼ੂ ਹੈ ਔਰ ਸਭ ਦੀ ਸ਼ਰਧਾ ਹੈ ਮੈਨੂੰ ਕੋਈ ਹੱਥ ਖੜਾ ਇੱਥੇ ਕਰਵਾ ਦਿਓ ਜਿਹੜਾ ਕਹੇ ਕਿ ਨਹੀਂ ਜੀ ਇਸ ਨਗਰੀ ਦੇ ਵਿੱਚ ਗੋਲਡਨ ਟੈਂਪਲ ਤੋਂ 1 ਕਿਲੋਮੀਟਰ ਦੇ ਅੰਦਰ ਅੰਦਰ ਠੇਕੇ ਹੋਣੇ ਚਾਹੀਦੇ ਇਹ ਕੋਈ ਹੱਥ ਖੜਾ ਕਰਵਾ ਦਿਓ ਕੋਈ ਇਹ ਕਹਦੇ ਕਿ ਤੰਬਾਕੂ ਪੀ ਕੇ ਅਸੀਂ ਇੱਥੇ ਔਰ ਅਸੀਂ ਹੋਰ ਕਿਸੇ ਦੀ ਗੰਦਗੀ ਪਾਵਾਂਗੇ ਇਹ ਕੋਈ ਕਹਦੇ ਜੀ ਸੋ ਸਾਰਿਆਂ ਦਾ ਇੱਕ ਮਤ ਹੈ ਕਿਸੇ ਵੀ ਹਿੰਦੂ ਮਾਤਰਾ ਹਿੰਦੁਸਤਾਨ ਚ ਨੇ ਵਰਲਡ ਤੇ ਇਹ ਵਿਊ ਹੈ ਕਿ ਇਸ ਨਗਰੀ ਨੂੰ ਹੋਲੀ ਸਟੀ ਸਿਟੀ ਸਟੇਟਸ ਦਿੱਤਾ ਜਾਵੇ। ਇੱਕ ਸਟੈਪ ਕੀ ਤੁਹਾਡਾ ਆਧਿਕਾਥੇ ਅਦਾਬ ਬੇਤੀ ਦੇ ਕਰਤੀ ਇਸ ਤੋਂ ਅੱਗੇ ਕਿਤੇ ਵੀ ਲੜਾਈ ਲੜੋਗੇ ਜੀ? ਦੇਖੋ ਲੜਾਈ ਤਾਂ ਆ ਤਾਈ ਜਾਏਗੀ ਐਂਡ ਤੱਕ ਜਾਏਗੀ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਅਸੀਂ ਪਹਿਲੀ ਅਰਦਾਸ ਤੇ ਇਹ ਕਰ ਰਹੇ ਹਾਂ ਕਿ ਉਹਨਾਂ ਨੂੰ ਗੁਰੂ ਮਹਾਰਾਜ ਸਤਿਮਤ ਬਖਸ਼ਣ ਉਹ ਆਪਣਾ ਇਰਾਦਾ ਜਿਹੜਾ ਉਹ ਦ੍ਰਿੜਤਾ ਦੇ ਨਾਲ ਗੁਰੂ ਰਾਮਦਾਸ ਦੀ ਅੱਗੇ ਛਾਤੀ ਖਲਾਕੇ ਖੜੇ ਹੋ ਗਏ ਨੇ ਕਿ ਮੈਂ ਤੇਰੀ ਨਗਰੀ ਚ ਨਹੀਂ ਹੋਣ ਦੇਣਾ ਉਹ ਆਪਣੇ ਹੀ ਥੋੜੀ ਮਤ ਦੇ ਨਾਲ ਸੁਧਾਰ ਕਰ ਲੈਣ ਔਰ ਇਸ ਨੂੰ ਫੇਵਰੇਬਲ ਡਿਸੀਜਨ ਦੇ ਦੇਣ ਹੁਣ ਦੇਖਾਂਗੇ 10 ਤਰੀਕ ਨੂੰ ਉਹ ਕੀ ਐਫੀਡੇਵਿਟ ਹਾਈ ਕੋਰਟ ਦਿੰਦੇ ਨੇ 10 ਤਰੀਕ ਦੀ ਲੱਗੀ ਹੋਈ ਹੈ ਉਸ ਤੋਂ ਬਾਅਦ ਹੀ ਨੈਕਸਟ ਸਟੈਪ ਅਸੀਂ ਇਹ ਤੇ ਲੋਕਾਂ ਕਿਸੇ ਸਵਾਮੀ ਦੇ ਵੱਲੋਂ ਮੰਗ ਪੱਤਰ ਵੀ ਡੀਸੀ ਸਾਹਿਬ ਨੇ ਦਿੱਤਾ ਭੋਮਾ ਸਾਹਿਬ ਵੀ ਦਰਨੇ ਪ੍ਰਦਰਸ਼ਨ ਕਰਦੇ ਰਹੇ ਨੇ ਜਿਸ ਜਗ੍ਹਾ ਤੇ ਪਸ਼ਰਾਬ ਦੇ ਠੀਕੇ ਅਗਨੇ ਜਾਂ ਰਸਤੇ ਆਉਣ ਵਾਲੇ ਨੇ ਉੱਥੇ ਕਰ ਲੈਂਦੇ ਪਰ ਉਹਦੇ ਸੁਣਵਾਈ ਨਹੀਂ ਕਿਉਂ ਨਹੀਂ ਹੋਈ ਦੇਖੋ ਇਹ ਸਵਾਲ ਮੈਂ ਘਟੋ ਘਾਟ 100 ਲੋਕਾਂ ਤੋਂ ਪੁੱਛ ਚੁੱਕਾ ਹੈ ਕਿ 1947 ਚ ਆਪਣਾ ਦੇਸ਼ ਆਜ਼ਾਦ ਹੋ ਗਿਆ 2024 ਆ ਗਿਆ ਔਰ 3 ਸਾਲਾਂ ਦੇ ਵਿੱਚ 500 ਸਾਲਾ ਇਸ ਗੁਰਨਾਗਰੀ ਦਾ ਆਉਣ ਵਾਲਾ ਹੈ ਇਨੀਆਂ ਸਰਕਾਰਾਂ ਆ ਗਈਆਂ ਇਨੀਆਂ ਸਰਕਾਰਾਂ ਚੱਲ ਗਈਆਂ ਕਿ ਅਸੀਂ ਐਨੇ ਕਰਪਟ ਹੋ ਚੁੱਕੇ ਹਾਂ ਮੋਰਲੀ ਔਰ ਮਟੀਰੀਲੀ ਕਿ ਅਸੀਂ ਆਪਣੀ ਗਰੀਡ ਕਰਕੇ ਆਪਣੇ ਲਾਲਚ ਕਰਕੇ ਕਰਪਸ਼ਨ ਕਰਕੇ ਇਸ ਗੁਰੂ ਨਗਰੀ ਨੂੰ ਹੋਲੀ ਸਟੇਟਸ ਨਹੀਂ ਦੇ ਰਹੇ ਤਾਂ ਜੋ ਹੋਟਲਾਂ ਦੇ ਵਿੱਚ ਜੇ ਸ਼ਰਾਬ ਵਿਕਰੀ ਹੈ ਤੇ ਸਾਨੂੰ ਉਹਦਾ ਫਾਇਦਾ ਹੋ ਜਾਏ ਤੰਬਾਕੂ ਵੇਚਦੇ ਤੇ ਸਾਨੂੰ ਉਹਦਾ ਫਾਇਦਾ ਹੋ ਜਾਏ ਇਸੇ ਲਾਲਚ ਦੇ ਨਾਲ ਇਹ ਕੰਮ ਔਰ ਇਹ ਫੈਸਲੇ ਨਹੀਂ ਹੋਏ ਨੇ ਇਸ ਲਈ ਅਸੀਂ ਦੁਬਾਰਾ ਅਪੀਲ ਕਰ ਰਹੇ ਹਾਂ ਭਗਵੰਤ ਮਾਨ ਜੀ ਨੂੰ ਕਿ ਦੇਖੋ ਐਸੀ ਲੜਾਈ ਗੁਰੂ ਰਾਮਦਾਸ ਜੀ ਨਾਲ ਨਾ ਕਰੋ ਡਰੋ ਰੱਬ ਦਾ ਪੌਰ ਰੱਖੋ 92 ਤੁਹਾਨੂੰ ਸੀਟਾਂ ਮਿਲੀਆਂ ਨੇ ਇਸ ਲਈ ਮਿਲੀਆਂ ਨੇ ਕਿ ਤੁਸੀਂ ਚੰਗਾ ਕੰਮ ਕਰ ਸਕੋ ਤੇ ਚੰਗਾ ਕੰਮ ਜ਼ਰੂਰ ਕਰੋ 2027 ਤੋਂ ਪਹਿਲਾਂ ਪਹਿਲਾਂ ਇਸ ਸ਼ਹਿਰ ਨੂੰ ਇਸ ਗੁਰੂ ਨਗਰੀ ਨੂੰ ਜ਼ਰੂਰ ਹੋਲੀ ਸਿਟੀ ਦਾ ਸਟੇਟਸ ਉਹ ਆ ਜਿਹੜੀਆਂ ਮੰਗਾਂ ਅਸੀਂ ਕੀਤੀਆਂ ਉਹਨੂੰ ਮਨਜ਼ੂਰ ਕਰੋ ਆਪ ਵੀ ਸਰਦ ਇਹ ਜਿਹੜਾ ਲੜਾਈ ਲੜ ਰਹੇ ਹੋ ਬੀਜੇਪੀ ਵੱਲੋਂ ਲੜ ਰਹੇ ਹੋ ਕਿ ਜਗਵੰਤ ਸਿੰਘ ਰਾਜੂ ਲੜਾਈ ਮੈਂ ਜੀ ਕਟੋ ਕਟ 10 ਕਰੋੜ ਲੋਕ ਜਿਹੜੇ ਨੇ ਜਿਹੜੇ ਚਾਹਦੇ ਨੇ ਕਿ ਭਾਈ ਗੁਰੂ ਨਗਰੀ ਨੂੰ ਹੋਲੀ ਸਟੇਟਸ ਮਿਲੇ ਮੈਂ ਉਹਨਾਂ ਦੀ ਬਹੁਤ ਹੀ ਨਿਮਰਣੀ ਜੀ ਬਹੁਤ ਹੀ ਪੋਲਾਈਟ ਮੋਡਸਟ ਹੰਬਲ ਵੌਇਸ ਆ ਠੀਕ ਹੈ